ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਆਏ ਆ ਬੰਦੇ, ਕੱਲ੍ਹ ਕਰ ਗਏ ਤੇ ਛੁੱਟੀ। ਅੱਜ ਮੈਂ ਕਿਹਾ ਵੀ ਚੱਕ ਕੇ ਇਹਨੂੰ ਮੋਟਰ ਪਾ ਗੇਰ ਆਈਏ। ਅੱਗ ਤਾਂ ਕਾਹਨੂੰ ਲਾਉਣੀ ਆ, ਉਹੀ ਪੰਗਾ ਖੜ੍ਹਾ ਹੋ ਜੂ, ਕਹੂੰਗੇ ਵੀ ਪਰਾਲੀ ਨੂੰ ਅੱਗ ਲਾਈ ਵੀ ਆ ਖਬਰੇ। ਉਹ ਫਿਰ ਸੈਟੇਲਾਈਟ ਫੜਦਾ ਬਹੁਤ ਛੇਤੀ ਹੈ ਜੀ ਧੂੰਆਂ, ਉਹਦੇ ਗਾਣੇ ਹੋਰ ਕਿਤੇ ਨਵਾਂ ਪੰਗਾ ਖੜ੍ਹਾ ਹੋ ਜਾਵੇ ਵੀ ਪਰਾਲੀ ਨੂੰ ਅੱਗ ਲਾਈ ਵੀ ਆ। ਇਹਦੇ ਨਾਲੋਂ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਇਕੱਠਾ ਕਰੋ, ਟਰਾਲੀ 'ਚ ਲੱਦੋ, ਚੱਕ ਕੇ ਉੱਥੇ ਸੱਟ ਆਈਏ ਉਹ ਨਦੀ ਕਨੀ। ਨਾਲੇ ਖੋਰ ਆ, ਜੇ ਅੱਗ ਲਾਉਂਗੇ ਇੱਥੇ ਗੱਭੇ ਫਿਰ ਪੱਧਰਾ ਨਹੀਂ ਹੋਣਾ। ਹੁਣ ਇਹਨੂੰ ਕਰਾਹ ਲਿਆ ਕੇ ਸਾਰੇ ਨੂੰ ਐਨ ਪੱਧਰਾ ਕਰਕੇ ਅੱਜ ਬਣਾ ਦੇਣਾ। ਅੱਜ ਇਹਦੇ ਭਰੇ ਅਸੀਂ। ਇੱਧਰ ਆ ਬਾਲਣਾ ਰੇਤਾ ਪਿਆ, ਥੋੜ੍ਹਾ ਜਿਹਾ ਬਚ ਗਿਆ ਤਾਂ ਇਹ ਚੱਕ ਕੇ ਉੱਥੇ ਖੂੰਜੇ ਲਵਾ ਦੇਣਾ, ਉੱਥੇ ਲੱਗਿਆ ਰਹੂ। ਆ ਮਿੱਟੀ ਆ ਜਿਹੜੀ ਸਾਰੀ ਉਹ ਐ ਪੱਧਰੀ ਕਰਕੇ ਬਿਲਕੁਲ ਐਨ ਵਧੀਆ ਬਣਾ ਦੇਣਾ। ਇੱਧਰ ਗੇਰ ਦਾਂਗੇ ਕੋਈ ਘਲਾੜੀ ਦੇ ਆਲੇ ਦੁਆਲੇ, ਕੁਛ ਉਹ ਪਰਾਂ ਗੇਰ ਦਾਂਗੇ। ਇਹਨਾਂ ਦਾ ਕਿਆ ਕਰੀਏ ਲੰਬੜਦਾਰ? ਇਹ ਵੀ ਕਿਤੇ ਟਿਕਾਣੇ ਲਾਉਣੇ ਪੈਣੇ ਆ। ਚਲੋ ਦੇਖਦੇ ਆ ਇਹਨਾਂ ਦਾ ਕਿਆ ਬਣਦਾ। ਐਮਐਲਏ ਵਾਲਾ ਫੌੜੇ ਹੀ ਜੋੜ ਲਿਆ, ਮੇਰੇ ਵਾਲੇ ਦੀ ਹੁੱਕ ਮੈਂ ਕਰਾਈ ਗਈ ਵੀ ਵੀਰ ਫੌੜੇ ਲਿਆ ਹੁਣ ਤੂੰ। ਇਹਦੇ ਗੈਲੇ ਗੇੜਾ ਲਾ ਕੇ ਆਉਂਦੇ ਆ। ਰਹਿ ਗਿਆ ਢੇਰ ਦੇ ਵਿੱਚ, ਉੱਥੇ ਸਪਰੇਅ ਮਾਰਾਂਗੇ। ਬਾਹਰ ਰਹਿ ਗਿਆ ਹਲੇ ਥੋੜ੍ਹਾ ਜਿਹਾ, ਚੱਲ ਬਾਅਦ ਚ ਖੁਰਚਦੇ ਆ। ਲਓ ਜੀ, ਕਰਾਹ ਲਿਆਂਦਾ ਹੁਣ। ਕਰਾਹ ਗੈਲ ਹੁਣ ਪੱਧਰਾ ਕਰ ਦੇਣਾ ਇਹਨੂੰ ਸਾਰਾ ਹੀ। ਇਹਨਾਂ ਦਾ ਕਿਆ ਕਰੀਏ ਬਾਪੂ?
ਇਹਨਾਂ ਨੂੰ ਇੱਕ ਉਹ ਉੱਥੇ ਲਾ ਦੇ ਇਹਨੂੰ। ਇੱਕ ਇੱਥੇ ਲਾ ਦੇ, ਲਾਗ ਬਹਿ ਕਰੂਗੇ।
ਆ ਰੇਤਾ ਇੱਥੇ ਸੁੱਟ ਦੋ, ਆ ਮਿੱਟੀ ਵੀ ਐਂ ਖਿੱਚ ਦੇਣੀ, ਸਾਰਾ ਐਂ ਬਣਾ ਦੇਣਾ ਹੁਣ ਇਹ ਪੱਧਰਾ।
ਆ ਜਿਹੜੇ ਪੈਪ ਵੀ ਚੱਕ ਕੇ ਖੂੰਜੇ ਲਵਾ ਦੇ ਕਿਤੇ।
ਜਿਹੜੇ ਆਹ? ਹਾਂ, ਉਹ ਖੂੰਜੇ ਲਾ ਦੇਣੇ। ਹਾਂ, ਖੂੰਜੇ। ਹਾਂ, ਹਾਂ। ਚਾਹੇ ਇੱਧਰ ਲਾ ਦਿਓ ਉੱਥੇ।
ਨਹੀਂ, ਬੂਟਿਆਂ ਤੇ ਇੱਧਰਲੀ ਸਾਈਡ ਲਾ ਦੇ ਬੂਟਿਆਂ ਨੂੰ।
ਉੱਥੇ ਜਗ੍ਹਾ ਕਿੱਥੇ ਹੈ ਬੂਟਿਆਂ ਕੋਲ?
सारा मिट्टी खींच करके उधर कर दीजिए, उसको जो एक पत्थर करके उस पर सब्जी भाजी लगाइए।
ਆਹ ਹਾ ਹਾ ਹਾ।
ਸਬਜ਼ੀ ਭਾਜੀ ਠੀਕ ਆ।
ਪਾਸ ਕਰਤਾ ਟੈਂਡਰ ਤਾਂ। ਚੱਲ ਹੁਣ ਆਜਾ ਪਹਿਲਾਂ ਰੋਟੀ ਖਾ ਕੇ ਆਈਏ, ਆ ਕੇ ਫੇਰ ਕਰਦੇ ਆ ਇਹਨੂੰ।
ਬੂਟਿਆਂ ਦੇ ਲਾਗ ਲਾਗ ਉਰਲੀ ਸਾਈਡ ਨਾ ਲਾ ਦਈਏ ਜੋ ਹੈ।
ਆਹ ਪੈਪ ਤਾਂ ਉੱਥੇ ਹੀ ਠੀਕ ਆ ਖੂੰਜੇ 'ਚ ਉੱਧਰ।
ਚਲ ਉੱਥੇ ਖੂੰਜੇ ਲਾ ਦਈਏ ਫਿਰ।
ਉੱਥੇ ਤੇਰੀ ਜਗ੍ਹਾ ਲੋਟ ਤਾਂ ਹੋਣੀ ਨਹੀਂ ਹੈਗੀ, ਉੱਥੇ ਰੇਤਾ ਹੀ ਹੋ ਜਾਣਾ ਖਾਸਾ ਪੈਣਾ ਤਾਂ।
ਠੀਕ ਹੈ, ਠੀਕ ਹੈ।
ਬਾਕੀ ਫਿਰ ਇੱਥੇ ਮਿੱਟੀ ਖੜਾ ਕੇ ਐਨ ਪੱਧਰਾ ਕਰਕੇ।
ਵੀ ਰੱਖਣਗੇ ਉਹ।
ਹੈਂ?
ਇਹਨਾਂ ਦਾ।
ਇਹ ਵੀ ਉੱਥੇ ਹੀ ਰੱਖ ਦੇਣੇ।
ਚਲੋ, ਠੀਕ ਹੈ, ਚਲੋ। ਚਲੋ ਵੀ ਰੋਟੀ ਖਾਓ।
ਬਾਈ ਕਰਾਹ ਦਾ ਫਾਇਦਾ ਮਾਰਿਆ ਢੇਰ ਪਿੱਛੇ ਚੱਕ ਕੇ। ਬਾਕੀ ਹੁਣ ਕਰ ਦੇਣਾ ਪੱਧਰਾ ਇਹਨ, ਬਣਾ ਦੇਣਾ ਵਧੀਆ। ਫਿਰ ਉਰੇ
ਬਹੁਤਾ ਨਾ, ਜਿਹੜਾ ਵਧੀਆ ਵਧੀਆ ਰੇਤਾ ਚੱਕਦਾ ਵੱਖਰੇ।
ਨਾ ਨਾ, ਵਧੀਆ ਵਧੀਆ ਹੀ ਚੱਕਣਾ, ਰੇਤਾ ਤਾਂ ਫਿਰ ਲੱਭਿਆ ਨਹੀਂ ਲੱਭਦਾ, ਹੁਣ ਕੰਮ ਆ ਜੂ ਉੱਥੇ ਢੇਰ।
ਹੈਗਾ, ਮੈਂ ਕਹਿੰਦਾ।
ਉਹ ਵੀ ਉੱਥੇ ਹੀ ਸੁੱਟ ਦੇਣਾ, ਬਾਕੀ ਜਗ੍ਹਾ 'ਚ ਫਿਰ ਮਿੱਟੀ।
ਤੇਰੀ ਟੀਨ ਤਾਂ ਉੱਥੇ ਹੀ ਲਾ ਦੇ, ਇਹ ਨਹੀਂ ਰਹਿਣੀ ਤੇਰੀ।
ਉਹੀ ਤਾਂ ਮੈਂ ਦੇ ਦੇਣਾ, ਕਾਹਤੇ ਲਾਈ ਆ ਇਹ?
ਉਹ ਤਾਂ ਉੱਥੇ ਹੀ ਲਾ ਦੇ।
ਇਹ ਆਪਣੇ ਤਜਰਬੇ ਕਰੀ ਜਾਂਦੇ ਆ ਇਹ।
ਫੁੱਟ ਜਾਣੀ ਇੱਧਰ ਹੀ ਜਾਂਦੇ।
ਇਹਨੂੰ ਖੂੰਜੇ 'ਚ ਖੜ੍ਹੀ ਕਰ ਦੋ, ਰੇਤਾ ਕੰਧ ਕਾ ਗੇਰੀ ਜਾਓ, ਆਈ ਜਾਣ ਦੇ ਥੱਲੇ ਨੂੰ। ਆ ਰੋੜਾ ਚੱਕ, ਉਹਦੇ ਢੇਰ 'ਚ ਪਿਆ, ਕੱਢ ਦੇ ਇਹਨੂੰ ਬਾਹਰ। ਚੱਲ ਬਾਕੀ ਆ ਕੇ ਕਰਦੇ ਆ, ਚੱਲੀਏ ਰੋਟੀ ਖਾਇਓ।
ਮੈਂ ਤਾਂ ਇਹ ਕਹਿੰਦਾ।
ਜੇ ਇੱਥੇ ਰਿਸ਼ਤੇ ਰੁਸ਼ਤੇ ਜਾਣੇ ਤੇ ਮੈਂ ਕਹਿੰਦਾ ਵੀ ਇੱਥੇ ਪੈਸੇ ਲਾ ਦੂੰਗੇ।
ਇੱਥੇ ਲੋਟ ਨਹੀਂ ਆਉਣੇ। ਆ ਵੀ ਬਣਾਤਾ ਐਨ ਹੁਣ।
ਆ ਦੇਖਾ, ਵਧੀਆ ਰੇੜੀ ਆ ਇਹ।
ਇੱਥੇ ਸ਼ਾਮ ਨੂੰ ਫਿਰ ਰੈਂਪ ਬਣਾਵਾਂਗੇ, ਦੇਖਾਂਗੇ ਜੇ ਟਾਈਮ ਹੋਇਆ। ਪਰ ਸ਼ਾਮ ਨੂੰ ਤਾਂ ਅੱਜ ਕਰਾਲੀ ਜਾਣਾ।
ਕੱਲ ਨੂੰ ਸਹੀ।
ਉਹਨੂੰ ਫੋਨ ਕਰਿਆ, ਉਹ ਕਹਿੰਦਾ ਆ ਜਾ ਹੁੱਕ ਲੈ ਜੀ।
ਕੱਲ ਨੂੰ ਸਹੀ।
ਉਹਨੂੰ ਦੁਪਹਿਰੇ ਤੇ ਕਿਹਾ ਵੀ ਮੈਂ ਤੇਰੇ ਕੋਲ 2 ਵਜੇ ਆ ਜਾਣਾ, ਕਹਿੰਦਾ ਚੱਲ ਆ ਜੀ।
ਠੀਕ ਹੈ।
ਬਾਕੀ ਜਾਏ ਤੇ ਪਤਾ ਲੱਗੂ, ਮਿਸਤਰੀ ਦਾ ਕਹੇ ਦਿਆ ਕਰਦੇ ਆ।
ਆਹੋ।
ਆ ਸਾਈਕਲ ਲੈ ਚੱਲ ਬਾਪੂ ਦਾ ਘਰ ਨੂੰ, ਕਿਤੇ ਉਰੀ ਰਹਿ ਜਾਵੇ। ਜੱਗਾ ਡਾਊਨ ਪਹੁੰਚ ਗਿਆ। ਹੋਰ ਜੱਗੇ ਗਾਂ ਖੜਾਇਆ ਇਹਨੂੰ ਛੱਡ ਚ। ਮੈਂ ਅੱਜ ਜਾਇਆ ਇਹ ਹੁੱਕ ਵਾਲੇ ਕੋਲ, ਉਹਨੇ ਟਾਈਮ ਦਿੱਤਾ ਵਾ ਤਾ। ਕਹਿੰਦਾ ਤਾ
ਫੋਨ ਕਰਕੇ ਪੁੱਛ ਲਾ ਉਹਨੂੰ, ਦੱਸ ਲਾ ਲੈ।
ਉਹ ਤਾਂ ਲਾ ਰਹੀ ਹੈ, ਸਵੇਰੇ ਕਰ ਲਿਆ ਫੋਨ ਉਹਨੂੰ। ਉਹਨੂੰ ਕਿਹਾ ਵੀ ਤੇਰੇ ਕੋਲ 2 ਵਜੇ ਆ ਜਾਣਾ, ਕਹਿੰਦਾ ਆ ਜਿਓ। ਫਿਰ ਫਾਇਦਾ ਕਿ ਜੇ ਉਹੀ ਝੂਠ ਬੋਲੀ ਗਿਆ ਉਹ।
ਬਣਾਉਣੀ ਤਾਂ ਉਹਨੇ ਜਾ ਕੇ ਹੀ ਆ।
ਉਹੀ ਗਿਆ, ਘੰਟਾ ਲੱਗ ਜੂ।
ਕਿਉਂਕਿ ਕੰਮ ਬਹੁਤ ਉੱਤੇ ਜਿਹੜੇ ਹੋਰ ਬੰਦੇ ਆਉਂਦੇ।
ਇਹ ਹੁਣ ਥੋੜਾ ਜਿਹਾ ਫਰਕ ਪਿਆ ਵਾ ਕੰਮ ਦਾ ਇਹ। ਹੁਣ ਸਾਰੇ ਧਾਨਾਂ ਨਹੀਂ ਉਹਦੇ ਵੀ ਆ ਵੀ ਧਾਨ ਕਢਾਉਣ ਚ ਆ, ਕੋਈ ਕੁਛ ਕਰਨੇ ਚ ਆ, ਆਹ ਚੀਜ਼ ਆ। ਹੁਣ ਨਵੇਂ ਟਰੈਕਟਰ ਵਾਲੀ ਜਾਊਗਾ, ਪੁਰਾਣੇ ਵਾਲਾ ਨਹੀਂ ਜਾ ਰਿਹਾ ਹਲੇ।
ਨਵੇਂ ਬਹੁਤ ਜਾਂਦੇ ਆ।
ਹੁਣ ਨਵੇਂ ਹਰ ਉਹਨੂੰ ਤਾਂ ਕਹਿੰਦਾ ਪਰਸੋਂ ਚੌਥੇ ਨੂੰ ਉੱਥੇ ਹੀ ਲੈ ਜਾਣਾ ਬਸ। ਕਰਿਆ ਨਾ ਹੋਵੇ ਘਰ, ਮੈਂ ਘਰਾਂ ਲੈ ਜੀ ਪਹਿਲਾਂ, ਘਰ ਦੇ ਬਾਹਰ ਲੈ ਜੀ ਕਰਾ ਲਈ ਨੂੰ।
ਹਾਂ,
ਕਹਿੰਦਾ ਛਤਰੀ ਲਵਾ ਕੇ ਲਿਆਉਣੀ ਆ, ਬੈਂਪਰ, ਇੱਕ ਹੋਰ ਪਤਾ ਨਹੀਂ ਕਿਆ ਕਹਿੰਦਾ ਤਾਂ
ਬੈਂਪਰ। ਹੁੱਕ। ਹੁੱਕ ਤਾਂ ਲੱਗਦੀ ਉਹ ਨਵੇਂ ਟਰੈਕਟਰ ਦੀ ਹੁੱਕ ਲਵਾਉਣੀ।
ਕਹਿੰਦਾ ਨਾਰਮਲ ਜੀ ਲਵਾ ਲਈ। ਮੈਂ ਉਹਦੇ ਤਕੜੀ ਦਾ ਲਵਾਈ, ਐਡਾ ਟਰਾਲਾ
ਪੈ ਜਾਂਦਾ ਅੜਦੇ ਤੁੜਦੇ ਨੂੰ।
ਮੈਂ 10 ਕਿਲੋ ਪਿੱਛੇ ਗਿਆ, ਆਪਣਾ ਕੱਢ ਲੈ, ਇਹਦੇ ਘਰ ਲੈ ਗਿਆ ਤਾਂ ਵੀ ਗਿਆ, ਜੇ ਦੂਆ ਨਹੀਂ ਲੈ ਕੇ ਜਾਣਾ।
ਜਿੱਦਾਂ ਮਰਜ਼ੀ।
ਹੋ ਚੱਲੀਏ ਫਿਰ।
ਚੱਲ।
ਉਧਰ ਭੋਲੂ ਵੀ ਲੱਗਿਆ ਵਾਹੁਣ ਅੱਜ। ਲਓ ਜੀ
ਤੇਰੀ ਸਹੁੰ ਲੱਗੇ ਵੀਰ, ਮੈਨੂੰ ਪਤਾ ਹੁੰਦਾ ਮੈਂ ਤਾਂ ਗੱਡੀ ਕਰਾ
ਜੱਗੇ ਉਹੀ ਕੰਮ ਕਰਿਆ, ਦੇਖ ਲਾ।
ਧੋਖਾ ਕਰ ਗਿਆ।
ਓਹੋ ਵੀਰ, ਮੈਨੂੰ ਪਤਾ ਹੀ ਨਹੀਂ ਵੀ ਤੇਰਾ ਦੁਕਾਨ ਤੇ ਉਹ ਪਿੱਛੇ ਵਾਲਾ।
ਇਹ ਬੰਦਾ ਸਾਡਾ ਗਲਤ ਕਰ ਗਿਆ, ਤੈਨੂੰ ਨਹੀਂ ਉਹ ਸੌਂਪ ਕੇ ਗਿਆ।
ਇਹ ਹੈ ਨਹੀਂ ਤਾਂ ਮੈਂ ਰਾਤ ਨੂੰ 7:30 ਵਜੇ ਆਏ ਅਸੀਂ,
ਉਹੀ ਲੰਘ ਗਏ ਉਹਨੇ
ਇਹ ਵੀ ਸੌਂਪ ਕੇ ਦਾ ਨੰਬਰ ਲੱਤਾ ਬੰਦਾ ਹੁੱਕਾ ਤਾਂ ਤੇਰੇ ਫੋਨ 'ਤੇ ਬਣ ਜਾਣੀ ਸੀ। ਇੰਨੀ ਕੁ ਕਸਰ ਰਹਿ ਗਈ।
ਉਹੀ ਚੱਕਰ ਹੋ ਗਿਆ। ਉੱਕਣੀ ਰੱਖਦੀ ਇਹਦੇ ਨਾਲ, ਕਹਿੰਦਾ ਹੋਰ ਨੂੰ ਵੇਚ ਦੇਣੀ ਸੀ ਪਾ ਕੇ ਹੈ।
ਹਾਂ ਹਾਂ, ਜਿਹੜਾ ਗਿਆ ਤਾਂ ਆਪਣਾ
ਕੋਈ ਹੋਰ ਨਹੀਂ ਮਿਲਦੀ ਹੈਗੀ ਉਹੀ ਅੱਗੇ
ਹੋਰ ਯਾਰ ਹੈ ਨਹੀਂ ਕੋਈ ਉਹ ਪੰਗਾ ਲੈ ਗਿਆ।
ਪੰਗਾ ਖੜਾ ਹੋਇਆ ਬਾਈ। ਚਲੋ ਕੱਲੂ ਸਹੀ, ਮਿਸਤਰੀ ਨੇ ਚੰਗਾ ਨਹੀਂ ਕਰਿਆ। ਮਿਸਤਰੀ ਹੀਲਾ ਕਿਆ ਹੋਊਗਾ ਇਹਦਾ। ਹੋ ਜੱਗੇ ਮੈਂ ਤਾਂ ਮੈਂ ਇਹਦੀ ਬਣਾ ਦੇ ਯਾਰ,
ਆਹ ਆਏ ਤਾਂ ਵੱਢ ਕੇ ਬਣਾ ਦੋ।
ਐਨ ਪੂਰੀ ਪੂਰੀ ਇਹਦੇ 'ਚ ਬਣਾ ਦੂੰ ਮੈਂ ਕਿਹਾ।
ਹਰੇਕ ਨੂੰ ਦੇਖ ਕੇ ਤਾਂ ਦਿਲ ਘਟਦਾ, ਦਿਲ ਘਟਦਾ ਉੱਧਰ।
ਚੱਲ ਚਲੀਏ ਫਿਰ, ਜਾਣ 'ਚ ਭਲਾਈ ਆ ਜੀ ਹੁਣ। ਇਹ ਤਿਆਰ ਕਰੀ ਪਈ ਐ, ਇਦਾਂ ਦੀ ਹੋਊ। ਚੱਲ ਇੱਕ ਪੁਰਾਣੀ ਲੱਭਿਆ ਸੀ ਕਿ ਪੁਰਾਣੀ ਉਹ ਪਾ ਫਿਰ। ਦੇਖੀਏ ਜੌਂਡੀਅਰ ਵਾਲੀ। ਨਵੀਂ ਨੂੰ ਤਾਂ ਹੁਣ ਲਾਰੇ ਲਾਉਂਦਾ ਤੇ ਇਹ ਵੀ ਕੋਈ ਛੱਡ ਗਿਆ ਕਹਿੰਦਾ, ਪਤਾ ਨਹੀਂ ਕਾਹਤੇ ਫੋਰਮੈਨ। ਮੈਂ ਕਿਹਾ ਚੱਲ ਇਹੀ ਸਹੀ। ਇਹ ਵੀ 27 ਕਿਲੋ ਦੀ ਹੋ ਗਈ। ਤਿੰਨਾਂ ਕੋਨਾ ਪਾ ਕੇ 28 29 ਕਿਲੋ ਦੀ ਹੋ ਜਾਣੀ। ਚਲੋ ਖੈਰ। ਹੈਂ? ਜੱਗਾ ਹਟਦਾ ਨਹੀਂ, ਸਾਰੀ ਦੁਕਾਨ ਫੋਲ ਕੇ ਛੱਡੂਗਾ।
ਉਹ ਤੇ ਕਿੰਨੀ ਦੂਰ ਵਾਲੀ ਪਈ ਆ।
ਕਿੱਥੇ?
ਉਹਦੇ ਬਾਈ ਇੱਥੇ ਗੁੱਲਾ ਪੈਣਾ ਹੋ ਜਾ ਕੇ ਆ।
ਉਹ ਤਾਂ ਜ਼ਿਆਦਾ ਮੋਟੀ ਆ।
ਨਹੀਂ, ਉਹ ਹੋਣੀ 60 70 ਕਿਲੋ ਦੀ ਵਧੀਆ।
ਉਹ ਤਾਂ 60-70 ਕਿਲੋ ਦੀ ਆ। ਚੱਲ ਆ ਜਾ, ਇਹਦਾ ਹੀ ਕਰ ਸੌਦਾ ਤੂੰ। ਦੇਖ ਇਹ ਕਿੰਨੇ ਦੀ ਕਹਿੰਦਾ। ਅੱਗੇ ਕਿਹੜੇ ਹਿਸਾਬ ਗੱਲ ਪਟਾਕਿਆਂ ਦੀਆਂ ਦੁਕਾਨਾਂ ਦੇਖ ਲੈ। ਹੈਂ? ਇੱਧਰ ਦੇਖ ਲੈ, ਲੈ।
ਭਰੇ ਪਾਇਆ ਕਿਹੜੇ ਬੈਗ ਵੀ ਦਵਾਈਆਂ ਪਈਆਂ ਨੇ ਰੁਕਣਾ ਵਾ।
ਸਾਰੇ ਬੰਬੇ ਬੰਬ।
ਨਾਲੇ ਇਹਨਾਂ ਦਾ ਕੋਈ ਕੰਮ ਨਹੀਂ ਪ੍ਰਦੂਸ਼ਣ ਮੁੱਕਦਾ।
ਪਰਾਲੀ ਨਾਲ ਤਾਂ ਵੱਧੇ ਕਰੂੰਗੇ ਕਿ ਘੱਟ ਕਰੂੰਗੇ?
ਕਿਆ ਸ਼ੌਂਕ ਹੈ ਬਾਬਾ, ਅੱਖ ਬੂਝ ਵੱਜੇ ਤਾਂ ਕੱਟ ਦੀ ਬਾਕੀ ਆ ਕਿਤੇ ਕੋਈ ਖਾ ਪੀ ਲੋ ਦਵਾਈ ਬੰਬਾਂ 'ਚ ਰੱਸ ਗਿਆ ਉਹ 19 21 ਇੱਥੇ ਹੋ ਗਈ ਆ, ਅੱਧੀ ਕਰਾਲੀ ਫੂਕ ਦੇਣੀ।
ਤੈਨੂੰ ਉਹੀ ਦੱਸਦਾ ਵੀ ਦੇਖ ਲੈ। ਲੈ
ਲੈ ਸੜਕਾਂ ਸੜਕਾਂ ਕਰਕੇ ਬੰਦਾ
ਇੱਧਰ ਵੀ ਦੇਖ।
ਕਰਾਲੀ ਜਿਹਦਾ ਹੋ ਗਿਆ ਉਧਰ ਉਹ ਆਏ।
ਇਹੋ ਜਿਹੇ ਰੋਪੜ ਕੱਪੜਿਆਂ ਵਾਲੇ ਨਹੀਂ ਹੈਗੇ ਜਿਹੇ ਜਿਹੇ ਇੱਥੇ ਬੰਬਾਂ ਵਾਲੇ ਆ, ਦੇਖ ਲੈ।
ਰੋਪੜੇ ਦਾ ਬਾਈ ਕਦੋਂ ਹੋ ਗਿਆ ਕਰਾਲੀ।
ਹੈਂ?
ਕਰਾਲੀ ਦਾ ਬੰਬ।
ਦੇਖ ਤਾਂ ਸਹੀ ਲੈ। ਉਹ ਵਿੱਚ ਨੂੰ ਗਲੀ
ਬੰਦਾ ਘੁੰਮ ਨਹੀਂ ਸਕਦਾ। ਇੱਧਰ ਨੂੰ ਵੀ ਭਰੀ ਪਈ ਆ, ਬਾਈਪਾਸ ਤੱਕ ਚਲੇ ਗਏ, ਉਧਰ ਬੰਦ ਮਾਜਰੇ ਤੱਕ।
ਆਉਂਦੇ ਸਾਰੇ ਬੰਬੇ ਬੰਬ।
ਬਹੁਤ ਜ਼ਿਆਦਾ
ਮੈਂ ਤਾਂ ਆਪ ਕਹਿੰਦਾ ਵੀ ਦੇਖ ਲੈ ਵੀ ਸੜਕਾਂ ਭਰੀਆਂ ਪਈਆਂ ਜੇ ਦੀਵਾਲੀ ਨਾਲੇ ਕਿੰਨੇ ਦਿਨ ਆ,
ਯਾ ਮਾਨਾ ਪਰ
ਕੋਈ ਪਤਾ ਨਹੀਂ। ਇੰਨਾ ਬੰਬ
ਹੈ ਸਾਡੇ
ਜ਼ਰੂਰ ਕਰ ਜਾਈਆ ਮੁੜ ਗਿਆ। ਉਹ ਗਾਹਾਂ ਵੀ ਆ, ਦੇਖ ਲੈ ਜਾ ਕੇ।
ਹਾਂ ਇਹਨੂੰ ਵੀ ਮੁੜ ਕੇ ਆ।
ਹਾਂ ਹਾਂ, ਉਹ ਪਰਾਂ ਵੀ ਆ, ਸਾਰੇ ਪਾਸੇ ਹੀ ਆ।
ਬਾਬਾ ਕਰਾਲੀ
ਉੱਥੇ ਜਦਣ ਆਪਾਂ ਕਾਲੇ ਦਾ ਟਾਇਰ ਲੈਣ ਆਏ ਤੇ ਇੱਕ ਦੁਕਾਨ ਬਣਦੀ ਸੀ ਬਹੁਤ ਬੜੀ। ਅਸੀਂ ਕਿਹਾ ਪਤਾ ਨਹੀਂ ਕਾਹਦੀ ਬਣਦੀ ਆ ਬਈ ਇਹ, ਵੀ ਜਿਹੜੀ ਐਡੀ ਬੜੀ ਦੁਕਾਨ ਆ, ਮਾਲ ਟਾਈਪ।
ਆ ਮਾਹੌਲ ਟਾਈਮ ਮੇਰਾ
ਜਾਂ ਦੇਖਿਆ ਉਹ ਵੀ ਸਾਲੀ ਬੰਬਾਂ ਦੀ ਆ ਹੁਣ। ਆ ਦੇਖ ਲੈ ਸਾਰੇ ਹੀ ਬੰਬੇ ਬੰਬ। ਮੈਂ ਕਹਿੰਦਾ 1000 ਦੁਕਾਨ ਤਾਂ ਹੋਊਗੀ
ਇਹ ਆਉਂਦੀ ਪਿੰਡ ਵੀ ਆ, ਫਿਰ ਪਰੇ ਨੂੰ ਵੀ ਗਲੀਆਂ 'ਚ ਵੀ ਐ
ਇਹ ਤਾਂ ਬਾਹਰ।
ਘੁੰਮ ਨਹੀਂ ਸਕਦੇ ਦਿਹਾੜੀ ਮਾ
ਨਾ ਉਹ ਦੇਖ ਲੈ ਟੈਂਟੇ ਲਾਇਆ ਵਾ।
ਬਾਬਾ।
ਆਹ ਬੰਬੇ ਬੰਬ ਨਹੀਂ ਦੇਖੇ ਹੈਗੇ, ਮਸ਼ਹੂਰ ਆ ਇਹ ਕਰਾਲੀ। ਜਿਕਣਾ ਕੋਈ ਚੀਜ਼ ਕਿਸੇ ਵਾਸਤੇ ਹੁੰਦੀ ਆ,
ਹਾਂ, ਇਹ ਕਰਾਲੀ ਬਾਬਾ ਫੜ
ਕਰਾਲੀ ਬੰਬਾਂ ਨੂੰ ਮਸ਼ਹੂਰ ਆ। ਦੇਖ ਲੈ ਬੰਬੇ ਬੰਬਾ ਗਾਹਾਂ ਆ ਕੇ ਵੀ ਲੈ ਆ ਦੇਖ ਲੈ ਗੱਡੀਆਂ ਦੁਕਾਨਾਂ ਜਾਂ ਬਣਦੀਆਂ ਦੀਆਂ ਇਹ ਐਤਕੀ ਆਈਆਂ ਸਭ। ਚੱਲ ਕੋਈ ਚੀਜ਼ ਤਾਂ ਹੈਗੀ ਸਾਡੇ ਏਰੀਏ 'ਚ।
ਇਹਨਾਂ ਨੂੰ
ਲਓ ਜੀ, ਬਣ ਗਿਆ ਐਨ ਵਧੀਆ ਹੁਣ। ਦੇਖੀਂ ਕੋ ਹੋਵੇ ਨਾ ਥੱਲੇ।
ਥੱਲੇ ਕਿੱਥੇ ਆ?
ਹਾਂ।
ਇਹ ਨਹੀਂ ਹਿੱਲਣਾ।
ਨਾ, ਹਿਲਦਾ ਤਾਂ ਹੈਗਾ। ਹੁੱਕ ਤਾਂ ਉਹਨੇ ਬਣਾਈ ਓ ਨਹੀਂ ਬਾਪੂ।
ਕਿਉਂ?
ਕਹਿੰਦਾ ਯਾਰ ਮੈਂ ਭੁੱਲ ਗਿਆ, ਮੈਂ ਤੈਨੂੰ ਫੋਨ ਤਾਂ ਕਰਿਆ ਤਾ। ਕਹਿੰਦਾ ਮੈਂ ਗਿਆ ਵਾ ਤਾਂ, ਹੁਣ ਕੱਲ੍ਹ ਨੂੰ ਆ ਜਿਓ, ਕਹਿੰਦਾ ਕੱਲ੍ਹ ਨੂੰ ਬਣਾ ਦੂੰਗਾ ਪੱਕੀ। ਮੈਂ ਕਿਹਾ ਵੀ ਤਾਂ ਕੋਲ ਬੈਠੇ ਬਿਨਾਂ ਨਹੀਂ ਬਣਾਉਣੀ।
ਤੇ ਮੈਂ ਜਾਵਾਂ?
ਤੈਂ ਕਿਆ ਕਰਨਾ ਉੱਥੇ?
ਤੇ ਮੈਂ ਕੋ ਉਹ ਵੀ ਭਾਈ, ਮੈਂ ਉੱਥੇ ਜਾਣਾ।
ਨਾ।
ਫਿਰ ਹੁਣ ਕੱਲ੍ਹ ਨੂੰ ਫੇਰ ਜਾਵਾਂ।
ਕੱਲ੍ਹ ਨੂੰ ਬਣਾਉਂਗਾ ਹੁਣ ਤਾਂ ਕਹਿੰਦਾ ਪੱਕੀ। ਨਹੀਂ ਫਿਰ ਇੱਕ ਪੁਰਾਣੀ ਪਈ ਸੀਗੀ, ਆ ਦੇ ਦੇ। ਉਹਦੇ ਵੀ ਉਨੇ ਹੀ ਪੈਸੇ ਮੰਗੇ, ਮੈਂ ਫਿਰ ਰਹਿਣ ਦੇ, ਫਿਰ ਜੇ ਉਨੇ ਹੀ ਪੈਸੇ ਲੈਣੇ ਆ, ਫਿਰ ਜ਼ਰੂਰੀ ਪੰਗਾ ਲੈਣਾ। ਅਸੀਂ ਕਿਹਾ ਨਵੀਂ ਉਹ ਬਣਾਉਂਗੇ। ਦੇ ਤਾ ਗੇਟ ਖੋਲ੍ਹ ਕੇ। ਬਸ ਗੇਟ ਖੋਲ੍ਹਦਾ ਕਰਦੇ ਆਂ ਪੂਰਾ। ਬਸ। ਪੰਚ ਸਾਹਿਬ। ਬਸ ਠੀਕ ਆ। Okay report. ਕਹੀ ਕਿਆ ਕਰ ਦਾਂਗੇ ਆਹ ਇੰਨਾ ਕੁ। ਇੱਕ ਨੇ ਉੱਧਰਲਾ ਗੇਟ ਖੋਲ੍ਹਦਾ ਕਰਦੇ ਪੂਰਾ।
ਉਹਨੂੰ ਪੁੱਛ ਲਈ ਜੇ ਅੱਧਾ ਕੁ ਥੈਲਾ ਸੀਮਿੰਟ ਦਾ ਬਚਿਆ ਹੋਇਆ।
ਕੋਈ ਨਹੀਂ, ਦੇਖਦੇ ਆ। ਥੈਲਾ ਹੀ ਲੱਗ ਜਾਣਾ ਪੂਰਾ। ਅੱਜ ਉੱਥੇ ਕੁਰਾਲੀ ਤੇ ਆਏ ਅਸੀਂ ਬਾਪੂ, 1000 ਦੁਕਾਨ ਹੋਣੀ ਬੰਬਾਂ ਦੀ।
ਕਿੱਥੇ?
ਕੁਰਾਲੀ। ਹੈਂ?
ਹੋਰ ਚੀਜ਼ਾਂ ਤਾਂ ਨਹੀਂ ਬੰਦ ਕਰਾਂਗੇ।
ਬੰਬ ਕੇ ਥੋੜ੍ਹਾ ਬੰਦ ਹੋਣੇ, ਪੈਸਾ ਨਹੀਂ ਬਣਦਾ।
ਪੈਸਾ, ਟੈਕਸ ਇਹਨਾਂ ਨੇ ਆਪਣੇ ਖਾਣ।
ਉਹ ਟੈਕਸ ਕੇ ਲੁੱਟੇ ਬਹੁਤ ਆ। ਉਹੀ ਉੱਥੇ ਤੇ ਤੂੰ ਹਿਸਾਬ ਲਾ ਲਾ, ਉਰੇ ਆ ਕੇ ਅਗਲਾ ਕਹਿੰਦਾ ਜੇ ਲੱਖ ਰੁਪਏ ਦੇ ਬੰਬ ਲਿਆਇਆ ਬੰਦਾ, ਉਹਨੂੰ 2 ਲੱਖ ਦੇ ਵੇਚ ਕੇ ਫੇਰ ਵੀ ਅੱਧੇ ਬਚ ਜਾਂਦੇ ਆ। ਇਹ ਕਹਿਣਾ ਕੰਮ ਆ ਵੀ ਇੰਨਾ ਉੱਲਾ ਏ। ਬੰਬ 1000 ਦੁਕਾਨ।
ਇੰਨੀਆਂ ਹੁਣ ਇਹਦੇ ਦੁਸਹਿਰੇ ਕਰਕੇ ਹੈ।
ਪੱਕੀਆਂ ਖੁੱਲ੍ਹ ਗਈਆਂ ਹੁਣ ਤਾਂ।
ਅੱਛਾ।
ਪੱਕੀਆਂ ਹੀ ਉਰਾ ਬਾਈਪਾਸ ਪਰ ਜਿਹੜਾ ਮੋਰਿੰਡੇ ਵਾਲਾ, ਉਹਦੇ ਪਰ ਪੱਕੀਆਂ ਹੀ ਆ ਹਰ ਵਕਤ। ਆ ਬਣਾ ਲਿਆ ਆ ਮੁੰਡਾ ਅੱਜ, ਹੈਂ। ਬਣਾ ਲਿਆ ਹੈ ਅੱਜ, ਹੈਂ। ਕਹਿੰਦਾ ਤਾਂ ਹਜੇ ਇੱਕ ਅੱਧਾ ਦਿਨ ਅੱਡ ਕੇ ਬਣਾਉਣੇ।
ਬਾਹਾਂ ਪੱਧਰ ਜਿਹਾ ਕਰਦੇ ਹੁਣ ਇਹਨੂੰ ਆਏਂ।
ਕੰਧ ਤੇ ਗੈਲ ਮਿੱਟੀ ਲਾ ਦੇ ਉੱਪਰ ਨੂੰ, ਮਾੜੀ ਮਾੜੀ ਜੀ ਬਸ। ਆ ਵੀ ਕਰਦੇ ਇੱਧਰ, ਉਰੇ ਆਹ। ਫਿਰ ਇਹਨੂੰ ਟੋਚਨ ਪਾ ਕੇ ਉੱਥੇ ਪਜਾ ਕੇ ਫਿਰ ਕਰਾਹ ਫੇਰ ਦੇਣਾ ਆਪਾਂ ਨੇ ਸਾਰੀ ਪਰੇ। ਉੱਥੇ ਕਾਹਨੂੰ ਸਿੱਟਦਾ, ਆਹੀ ਸਿੱਟ ਲੈ ਉੱਥੇ।
ਆਹੀ ਸਿੱਟ ਲੈ ਉੱਥੇ ਤਾਂ।
ਇਹ ਦੇ।
ਆਏਂ ਪੱਧਰੀ ਕਰਦੇ ਮਾੜੀ ਮਾੜੀ ਜੀ।
ਇਹ ਵੀ ਦੇਵਰਾਜ ਆ ਵਿਚਾਰਾ ਭਗਤ।
ਇੱਧਰ ਨੂੰ ਪੱਧਰੀ ਕਰਦੇ ਆਏਂ ਨੂੰ। ਤੂੰ ਦੱਸ ਦੇ ਆਏਂ ਨੂੰ ਕਰਦੇ।
ਚਾ ਕੋਈ ਨਹੀਂ। ਉਹੀ ਗੱਲ ਕਰਦਾ ਮੈਂ ਵੀ ਦੇਖ ਲਾ, ਪਰਾਲੀ ਦੇ ਪ੍ਰਦੂਸ਼ਣ ਦਾ ਕਿੰਨਾ ਰੌਲਾ ਪੈਂਦਾ, ਬੰਬਾਂ ਦਾ ਕੋਈ ਪ੍ਰਦੂਸ਼ਣ ਨਹੀਂ।
ਬੰਬਾਂ ਦੇ ਪੈਸੇ ਬਣਦੇ, ਉਹਦਾ ਕੋਈ ਨਹੀਂ ਹੈ।
ਉਹਦੇ ਤਾਂ ਬੰਬਾਂ ਦੇ ਤਾਂ ਪੈਸੇ ਅਰਬਾਂ ਰੁਪਈਆ ਬਣਨਾ। ਫੇਰ ਬੰਬਾਂ ਦੀ 1000 ਦੁਕਾਨ ਹੋਣੀ ਆ। ਲਿਆਇਆ?
ਵਿਹਲੇ ਸ਼ਾਮ ਨੂੰ ਨੋਟ ਫੂਕ ਕੇ ਹੋ ਗਏ। ਉਹ ਲੱਖਾਂ ਰੁਪਈਆ। ਪਰ ਜੇ ਕਿਸੇ ਨੇ ਪਰਾਲੀ ਨੂੰ ਅੱਗ ਲਾਈ, ਜਿਹਦੇ ਮਾਰੇ ਤਾਂ ਅਸੀਂ ਉਰੇ ਅੱਗ ਨਹੀਂ ਲਾਈ ਵੀ ਕਿਤੇ ਪਰਾਲੀ ਦਾ ਹੀ ਪਰਚਾ ਨਾ ਹੋ ਜਵੇ ਵੀ ਪਰਾਲੀ ਨੂੰ ਅੱਗ ਲਾਈ ਵੀ ਘਰਾਂ। ਉਹ ਚੱਕਿਆ ਫੂਸ, ਅਸੀਂ ਤਾਂ ਆਪਣਾ ਨਦੀ 'ਚ ਗੇਰਿਆ ਏ। ਆ ਚੱਕ ਦੇ ਇੱਟਾਂ। ਸੱਬਲ ਨਾ ਇੱਥੇ ਰੱਖ, ਇੱਧਰ ਰੱਖ ਇੱਟਾਂ, ਉਹ ਪਰਾਂ। ਚੱਲ ਲੈ ਕਰਾ ਇਹਨੂੰ ਪਾ ਟੋਚਨ ਛੋਟੂ, ਉਹਨਾਂ ਤੇਰੇ ਨਾਲ ਕਿਆ, ਇਹਨੂੰ ਪਾਉਣਾ ਪੈਣਾ, ਠੀਕ ਆ? ਫੇਰ ਉਹ ਕਰਦੇ ਅੱਗੇ।
ਬਣਾਤੀ ਹੈ ਗੱਲ ਜੀ ਐਨ, ਮੈਂ ਬਣਾਤੀ ਗੱਲ ਐਨ।
ਹਾਂ, ਉਹ ਲਾਤੇ ਖੰਭਾ ਕੰਧ ਤੇ ਗੈਲ।
ਹਾਂ ਜੀ।
ਹੁਣ ਇਹਨੂੰ ਮਾੜਾ ਜਿਹਾ ਇੱਕ ਵਾਰੀ ਕਰਾਹ ਮਾਰ ਕੇ ਪੱਧਰਾ ਪੈਣਾ, ਸੁਹਾਗੇ ਦੀ ਸਲਾਹ ਚ ਕਿਆ ਕਰਾਏ, ਬੈਗ ਮਾਰ ਦੇਣਾ ਏ।
ਹਾਂਜੀ।
ਦੇਣਾ ਸਾਰੇ ਹੀ। ਰੋੜੇ ਗੈਲ ਦੀ ਕਾ ਚੱਕੀ ਆ, ਜਿਹੜਾ ਕੋਈ ਦਿਖੇ, ਠੀਕ ਆ?
ਠੀਕ ਹੈ।
ਇਹਨਾਂ ਨੂੰ ਕਹਿੰਦਾ ਮੈਂ।
ਇੱਧਰ ਵੀ ਹੋ ਗਿਆ, ਆ ਵੀ ਸਾਫ਼ ਹੋ ਗਿਆ ਐਨ। ਇੱਧਰ ਵੀ ਐਨ ਹੋ ਗਿਆ ਜੀ। ਅੱਛਾ, ਇੱਕ ਇੱਧਰ ਪੱਥਰ ਲਾਤਾ ਆਹ, ਇੱਕ ਉਹ ਲਾਤਾ ਬੜਾ, ਜਿਹੜਾ ਜ਼ਿਆਦਾ ਬੜਾ ਤਾ, ਜਿਹੜਾ ਛੋਟਾ ਪੀਸ ਤਾ ਉਹ ਉਰੇ ਲਾਤਾ। ਹੈ ਬਾਬਾ ਜੀ, ਮੈਂ ਹੁਣ ਹੋ ਗਿਆ ਐਨ ਸਾਫ਼।
ਆਹੋ, ਮਸੀ ਜੋਰ ਦੋ ਦੇ ਹਰੀਆਂ ਲੱਗ ਗਈਆਂ।
ਉਹ ਤਾਂ ਲੱਗਣੀਆਂ ਹੀ ਤੀਆਂ ਜੀ।
ਹਾਂ, ਇਹ ਆਹ ਦੇਖ, ਇਹ ਚੱਕ ਤਾ।
ਹੈਂ? ਮੈਂ ਕਿਹਾ ਉਹ ਤਾਂ ਲੱਗਣੀਆਂ ਹੀ ਤੀਆਂ।
ਹਾਂ, ਹਾਂ, ਹਾਂ।
ਹੁਣ ਇਹ ਤੇ ਬਾਅਦ ਅਗਲੀ ਘਲਾੜੀ ਦੀ ਰਿਪੇਅਰ। ਇਹ ਵੀ ਹੁਣ ਵਿਚਾਰੀ ਰਿਪੇਅਰ ਹੋਣੇ ਵਾਲੀ ਆ, ਪਿਛਲੀ ਵਾਰ ਤਾਂ ਚੱਲੀ ਓ ਨਹੀਂ।
ਹੈਂ?
ਮੈਂ ਪਿਛਲੇ ਸੀਜ਼ਨ ਤਾਂ ਚੱਲੀ ਓ ਨਹੀਂ, ਪਿਛਲੇ ਸਾਲ।
ਮੈਂ ਤਾਂ ਬਥੇਰਾ ਜੋਰ ਲਾਇਆ, ਹੁਣ ਜਦ ਤੁਸੀਂ ਉਹਨੂੰ ਕਰਿਆ।
ਹੁਣ ਜਦ ਉਹ ਤਾਂ ਪਾਪਾ ਦੇ ਸੱਟ ਲੱਗ ਗਈ ਸੀ ਜਦ, ਉਹਦੇ ਬਾਅਦ ਫਿਰ ਟਾਈਮ ਹੀ ਨਹੀਂ ਲੱਗਿਆ।
ਚਲ, ਇੱਥੋਂ ਚਲਾ ਹੁਣ।
ਹੁਣ ਚਲਾਵਾਂਗੇ ਅੱਗੇ।
ਤੂੰ ਕੱਲ ਨੂੰ ਲਪਾ ਦੇ ਸਲੀ ਨੂੰ।
ਫਿਰ ਲੈ ਕੇ ਆ ਹੋਣੀ ਮਿੱਟੀ, ਲਿਆ ਕੇ ਫਿਰ ਲਪਾ ਹੋਣੀ।
ਹਾਂ, ਹਾਂ, ਹਾਂ। ਇੱਕ ਤੇਰੇ ਕੋਲ ਰੇਹੜੀ ਹੈਗੀ ਆ, ਇੱਕ ਬਿਠਾ ਲੈ ਜਾਏਂਗੇ ਤੂੰ ਜਾ ਕੇ।
ਉਹ ਤਾਂ ਹੈ। ਹਾਂਜੀ।
ਭਰਾ ਨਹੀਂ।
ਬਸ ਠੀਕ ਆ।
ਹੈਂ?
ਠੀਕ ਹੈ।
ਭਰਾ ਕੇ ਨਾ ਬਾਈ ਨੂੰ ਲਿਪ ਦੇ।
ਹਾਂਜੀ।
ਬਾਬੇ ਤਿਆਰ।
ਬਾ ਫਿਰ ਤਾਂ ਤਿਆਰ ਹੀ ਆ, ਲਿਪਣੇ ਦਾ ਹੀ ਆ, ਹੋਰ ਤਾਂ ਕੁਝ ਨਹੀਂ।
ਨਾ, ਨਾ, ਹੋਰ ਐਨ ਠੀਕ ਹੈ।
ਬਾਕੀ ਤਾਂ ਐਨ ਠੀਕ ਆ, ਲਿਪਣਾ ਹੀ ਆ।
ਵਧੀਆ ਜਗ੍ਹਾ ਦੇਖ ਲੈ।
ਹੋਰ ਜੀ, ਦੇਖ ਲਓ, ਮੈਂ ਪਹਿਲਾਂ ਕਿੰਨਾ ਕੱਖ ਤਾ, 2 ਦਿਨ ਚ ਐਨ ਲੋਟ ਆ ਗਿਆ। ਐਨ ਵਧੀਆ ਬਣ ਗਿਆ।
ਹੁਣ ਤਾਂ ਬਣ ਗਿਆ ਨਾ, ਹੁਣ ਤਾਂ ਦੋ ਟਰਾਲੀਆਂ ਤਾਂ ਬੜੀਆਂ ਨਹੀਂ ਖੜਨੀਆਂ, ਛੋਟੀਆਂ ਖੜ ਜਾਂਦੀਆਂ ਸੀ ਅੱਗੇ।
ਹਾਂਜੀ, ਉਦਣ ਜਦ 16 ਫੁੱਟੀ ਤੇ 12 ਫੁੱਟੀ ਖੜ ਗਈ।
ਹਾਂ, 16 ਔਰ 12 ਖੜ ਗਈ ਸੀ ਨਾ।
ਹਾਂਜੀ। ਇੱਥੇ ਤੱਕ ਨਹੀਂ, ਟਾਇਰ ਨਹੀਂ ਆਉਣੇ ਉਰੇ। ਉਹ ਮਿੱਟੀ ਦਾ ਨਹੀਂ ਨਾ ਉਰੇ।
ਟਰਾਲੀ ਇੱਕ ਨੂੰ ਮਰਜ਼ੀ ਖੜਾ ਲੈ।
ਇੱਥੇ ਕਿ ਜੇ ਟਾਇਰ ਰਹਿਣ ਤਾਂ ਆ ਜਗ੍ਹਾ ਤੇ।
ਥੋੜਾ ਜਿਹਾ ਉੱਚਾ ਇੱਥੇ ਮਿੱਟੀ ਹੋਰ। ਕਿਹੜੀ? ਆਏਂ ਕਰ।
ਆ ਕਰਾ ਪਿੱਛੇ ਹੋਰ ਮਾਰ ਦੇਣਾ ਥੱਲੇ ਇੱਥੇ ਆ ਰੇਤਾ ਜਾਂ ਨਾਲੇ।
ਨਾਲੇ ਰੇਤਾ ਜਿਹਾ ਉੱਧਰ ਚਲੇ ਜੂਗਾ।
ਉੱਧਰ ਚਲੇ ਜਾਊਗਾ, ਉੱਥੇ ਮਾਰ ਦੇਣਾ।
ਹਾਂਜੀ।
ਇੱਕ ਉਹ ਵੀ ਉੱਚਾ ਥੋੜਾ ਜਿਹਾ ਆਹ।
ਆ ਜਗ੍ਹਾ ਉੱਚੀ ਆ ਪਿੱਛੇ ਆ ਕੇ।
ਉਹ ਤਾਂ ਉੱਧਰ ਤਾਂ ਉੱਚੀ ਰੱਖੀ ਹੈ ਪਰ
ਉਹ ਘਲਾੜੀ ਕਿ ਨਹੀਂ ਆ ਗੱਬੇ ਵੀ।
ਕਰਦੇ ਫਿਰ ਇਹਨੂੰ ਨਾਲੇ ਰੇਤਾ ਜਿਹਾ ਚੱਕ ਕੇ।
ਤੇ ਉੱਚਾ ਤੰਗ ਕਰਦਾ ਟਰੈਕਟਰ ਜਾਂਦੇ ਨੂੰ।
ਐਂ ਕਰ ਪਹਿਲਾਂ, ਗੱਲ ਸੁਣ, ਉਹ ਚੱਕ ਕੇ ਨਾ ਇੱਕ ਲਾਗ ਨੂੰ ਉਹ ਫਿਰ ਉੱਪਰ ਛੱਡ ਉਹ ਇੱਥੇ ਉੱਪਰ ਆ ਜੂ ਤੇ ਡਾਕਰ ਪਈ ਆ।
ਉਹ ਕਾਹਦੇ ਚੱਕਣੀ ਹੁਣ? ਡਾਕਰ ਕਾਹਨੂੰ, ਰੇਤਾ ਉਹ।
ਕਿਹੜਾ ਉਹ ਪਰਾਂ?
ਹਾਂ, ਪਣੇ ਵਾਲਾ ਰੇਤਾ ਉਹ।
ਪਣੇ ਵਾਲਾ ਸਮਾਂ ਤੇ ਐਨ ਵਧੀਆ ਬਣ ਜਾਣਾ ਆਹ ਤਾਂ ਸਾਲਾ।
ਉਹ ਚ ਰੇਤਾ ਜਿਹਾ ਰਲਿਆ ਵੇ, ਕੱਕਰ ਰੇਤਾ ਏ, ਉਹ ਪਣਾ ਜਿਹਾ ਰਲਿਆ ਵਾ, ਬਸ ਉਹ ਐਂ ਲੱਗੀ ਜਾਂਦਾ ਜਿਹੜਾ ਮਿੱਟੀ ਹੁੰਦੀ ਆ।
ਮਿੱਟੀ ਐਨ ਹੁਣ ਜੰਮ ਜਾਣਾ।
ਮੈਂ ਮਾਰਦਾ ਇਹਨੂੰ, ਮੈਂ ਬੈਕ ਲਿਆ ਇੱਥੇ।
ਹਾਂਜੀ।
ਆਹ ਕੀ ਰੇਤਾ ਦਾ।
ਨਾਲੇ ਇੱਥੇ ਉੱਚਾ ਥੋੜਾ ਜਿਹਾ।
ਆ ਜਗ੍ਹਾ ਹੈ ਗੱਬੇ ਜੀ ਇੱਥੇ ਆਹ, ਜਿੱਥੇ ਬਾਬਾ ਜੀ ਘੁੰਮਦੇ। ਹਾਂਜੀ। ਹੁਣ ਤਾਂ ਐਨ ਬਣ ਗਿਆ।
ਇਹ ਅੱਗੇ ਨਹੀਂ ਸਾਰੀਆਂ ਮਸੀਂ ਮਕਾਈਆਂ।
ਹਾਂਜੀ।
ਉਹ ਅੱਗੇ ਹੀ ਮਸੀਂ ਮਕਾਈਆਂ ਪਾਥੀਆਂ ਬਹੁਤ।
ਪਾਥੀਆਂ ਮੈਸਾਂ ਨੂੰ ਧੂੰਆਂ ਨੂੰ ਵਧੀਆ ਏ। ਇਸ ਟਾਈਮ ਹੁਣ ਮੱਛਰ ਹੋ ਜਾਂਦਾ, ਹੁਣ ਪਾਥੀਆਂ ਦਾ ਧੂੰਆਂ ਕਰ ਹੋ ਜਾਂਦਾ ਫਿਰ। ਆਹ ਜਗ੍ਹਾ ਉੱਚੀ ਆ। ਦੋ ਤਾਂ ਖੜ ਜਾਣੇ ਬਾਬਾ ਜੀ ਐਨ ਆਰਾਮ ਨਾਲ, ਟਰਾਲੀ ਲੋਡ ਖੜ ਜਾਣੇ, ਦਰਵਾਜ਼ਾ ਲੱਗ ਜਾਣਾ ਨਾਲੇ ਟਰਾਲੀ ਖੜ ਕੇ। ਹਾਂਜੀ। ਇਹ ਰੇਤਾ ਤਾਂ ਹੋ ਗਿਆ, ਇੱਧਰ ਰੇਤਾ ਪਿਆ ਤਾ ਨਾ ਉਰੇ, ਉਹ ਰੇਤਾ ਜਿਹਾ ਉੱਧਰ ਚਲੇ ਗਿਆ ਹੁਣ ਕਰਾਹ ਨਾਲ। ਆ ਜਗ੍ਹਾ।